ਹਾਂ ਵੀ ਵਤਨ ਸਿੰਘ ਬੋਲੋ ਜੀ।
ਅੱਜ ਦਾ ਬਲੌਗ ਸਟਾਰਟ ਹੈ ਜੀ ਇੱਥੋਂ।
ਹਾਂ।
ਅੱਜ ਵਰਕਆਊਟ ਸਾਡਾ ਹੋ ਗਿਆ ਕੰਪਲੀਟ ਅਸੀਂ ਚੱਲਿਆ ਘਰ ਨੂੰ।
ਅੱਗੇ।
ਹੁਣ ਅਗਲਾ ਬਲੌਗ ਬਾਈ ਹੋਰੀ ਜਾਰੀ ਕਰਨਗੇ। ਦੇਖਿਓ ਸਾਰਾ ਬਲੌਗ ਸਾਡਾ ਪੂਰਾ ਫਨ ਫਨੀ ਤੇ ਇੰਜੋਇਮੈਂਟ ਹੋਊਗਾ। ਠੀਕ ਹੈ ਜੀ।
ਲੈ ਵੈਰੀ ਗੁੱਡ ਲਓ ਵੀ ਮੁੰਡੇ ਨੇ ਵਲੌਗ ਦੀ ਕਰਤੀ ਸਟਾਰਟਿੰਗ ਤੇ ਆਪਾਂ ਵੀ ਅੱਜ ਲਾਉਂਦੇ ਆ ਵਰਕਆਊਟ ਬਾਈਸੈਪ ਤੇ ਟ੍ਰਾਈਸੈਪ ਦਾ। ਇੱਕ ਬੰਦਾ ਹੋਰ ਆਇਆ ਆਪਣੇ ਨਾਲ। ਸ਼ਾਇਦ ਤੁਸੀਂ ਪਛਾਣ ਜਾਓਗੇ। ਲਓ ਜੀ ਆ ਗਏ ਨੇ ਜੀ ਆਪਣੇ ਰਣਜੀਤ ਸਿੰਘ ਖਾਲਸਾ ਜੀ। ਕਿੱਦਾਂ ਫਿਰ? ਕਾਇਮ ਏ?
ਵਧੀਆ ਚੜ੍ਹਦੀ ਕਲਾ।
ਅੱਜ ਕਿਵੇਂ ਇੱਧਰ ਦਾ ਆਉਣਾ ਹੋ ਗਿਆ?
ਬਸ ਮਾਂ ਭਰਾ ਨੂੰ ਮਿਲਿਆ ਜੀ।
ਭਰਾ ਨੂੰ ਮਿਲਾਈਏ ਭਰਾ ਤੇ ਪਹਿਲਾਂ ਵੀ ਇੱਥੇ ਸੀ ਪਹਿਲਾਂ ਤਾਂ ਆਇਆ ਨਹੀਂ। ਚਲੋ ਜੀ ਆਪਾਂ ਅੰਦਰ ਚੱਲਦੇ ਆ ਅੱਛਾ। ਤੇ ਉਹਦੇ ਗੇੜੇ ਕੱਢੀ ਜਾਂਦੇ ਨੇ।
ਉੱਥੇ ਧਰ ਲੈ ਇੱਥੇ ਧਰ ਲੈ ਕਿਤੇ।
ਹੋਰ ਫਿਰ ਸਤਿਗੁਰ।
ਵਧੀਆ ਜੀ। ਹੁੰਦੀ ਜੀ ਬਹੁਤ ਤੰਗ ਕਰਦਾ ਹਾਂ ਹੁਣ ਤਾਂ ਬਾਲੀਆਂ ਪਈਆਂ। ਨਹੀਂ ਹੈਗੀਆਂ ਕੱਲ ਨੂੰ ਚੈਸਟ ਕੱਲ ਨੂੰ ਚੈਸਟ ਲਾਵਾਂਗੇ।
ਅੱਜ ਚੈਸਟ ਲਾ
ਆ ਜਿਹੜੇ ਲਾਏ ਹੋਏ ਨੇ ਨਾ ਇੱਥੋਂ ਹਜੇ ਕੀ ਸੁੱਟਦੀ ਆ ਮਾੜੀ ਮਾੜੀ।
ਫਿਰ ਇਹ ਬੈਕ ਨਾਲ ਉਦੋਂ ਵੀ ਜਾਂਦੇ ਹੋਣਗੇ।
ਨਹੀਂ ਨਹੀਂ
ਹੋਰ
ਕੀ ਹਾਲ ਉਸਤਾਦ ਕਾਇਮਾ
ਆਮ
ਨਹੀਂ ਨਹੀਂ
ਹਾਂਜੀ। ਕੀ ਹਾਲ ਕੀ ਹਾਲ ਹੋ ਕੀ ਹਾਲ ਨੇ ਰਣਜੀਤ?
ਕੀ ਹਾਲ ਨੇ ਜੀ?
ਖੜ ਜਾ ਰਣਜੀਤ ਦਾ ਨਾਮ ਲੈ ਲਈਏ ਯਾਰ ਬਹੁਤ ਟਾਈਮ ਬਾਅਦ ਹੋਰ ਸੁਣਾ ਵਧੀਆ।
ਕੀ ਹਾਲ ਨੇ ਜੀ?
ਕੀ ਮੰਨਦਾ?
ਓਏ ਛੋਲੇ ਨੂੰ ਹੱਥ ਨਹੀਂ ਲਾਉਣਾ।
ਹੱਥ ਤਾਂ ਲਾਈ ਨਹੀਂ ਲੈ ਮੈਨੂੰ ਫੜਾ ਯਾਰ ਮੈਂ ਵੀ ਨਹੀਂ ਖਾਦੇ ਯਾਰ।
ਖਾਣੇ ਨੇ ਹੱਥ ਨਹੀਂ ਲਾਉਣਾ ਹੈਗਾ ਪਰ ਖਾਦੇ ਨਹੀਂ ਹੈਗੇ?
ਨਾ, ਮੈਂ ਤਾਂ ਦੇਖਦੀ ਰਹਿ ਗਿਆ ਨਾ ਨਾ ਬਾਈ ਰਹਿ ਗਿਆ ਖਾ ਲੈ। ਵਧੀਆ। ਰਹਿ ਗਿਆ ਮੈਂ ਤਾਂ ਯਾਰ।
ਇਹਨੂੰ ਖਵਾ ਯਾਰ ਅੱਜ। ਲੈ ਖਾਏਗਾ। ਓਏ ਇਹਨੂੰ ਦੇ- ਉਹਨਾਂ ਨੂੰ ਮੈਂ ਨਾ ਯਾਰ ਉਹ ਕਰੀ
ਮੇਰਾ ਮੇਰਾ ਨੰਬਰ ਭਰ ਲੈ ਲੱਗ ਜੂ ਪਤਾ
ਆਹ ਹੁਣ ਕਰਦੀ ਇਹ ਕੱਟਿਓ ਨਾ ਜੀ ਕਲਿੱਪ ਇਹ ਪਊਗੀ ਪਊਗੀ ਕਲਿੱਪ
ਨਾ ਇਹ ਨਹੀਂ ਜਾਂਦੀ ਇਹ ਪਊਗੀ।
ਕਿਹੜੀ? ਇਹ ਤੇ ਪੈ ਗਈ ਏ।
ਇਹਦਾ ਪੈ ਗਈ।
ਠੀਕ ਹੈ ਵੀ ਅੱਜ ਤੋਂ ਨ- ਨਵੇਂ ਰੂਲ ਪਾਸ ਹੋ ਗਏ ਨੇ।
ਰੋਣਾ ਨਹੀਂ ਮੇਰੇ ਕੋਲ ਰੋਣਾ ਨਹੀਂ ਮੇਰੇ ਸੋਹਣੇ ਰੋਣਾ ਨਹੀਂ ਰੋਣਾ ਨਹੀਂ।
ਕਿਆ ਕਰ ਚੁੱਪ ਕਰ ਓਏ।
ਪਾਣੀ ਲੈ ਕੇ ਆਈ ਲੀਵਰ ਕੋਟ ਪੀਂਗਾ
ਨਾ ਪਾਣੀ ਲਿਆ ਦੇ
ਅਜੇ ਮੇਰੇ ਉਹ ਲਿਆ ਦੀ ਮੇਰੇ ਸ਼ੇਕਰ 'ਚ ਵੀ ਲਿਆ ਦੇ ਯਾਰ
ਲੈ ਆ ਲੈ ਸਰ ਵੀ ਉਹ ਮੇਰਾ ਵੀ ਲੈ ਜੀ ਯਾਰ ਭਰ ਲਈ
ਲੈ ਫੜਾ
ਆ ਆ ਦੇ ਮਾਂ।
ਕੋਈ ਦੇ ਦੇ।
ਉਹ ਨਹੀਂ ਇਹ ਤਾਂ ਧੋਣ ਵਾਲਾ ਹੈ, ਉਹ ਕਾਲਾ ਸ਼ੇਕਰ ਫੜਾ ਦੇ।
ਸੱਤੇ ਚੱਲ ਚੱਲ ਆ ਚੱਲੀਏ ਬਾਹਰੇ ਚੱਲਦੇ ਆਜੋ ਵਰਕਆਊਟ ਲਾਉਣੇ ਆਜੋ
ਤੇ ਤੂੰ ਲਾਏਗਾ, ਕੀ ਲਾਏਗਾ?
ਕੀ ਲਾਵਾਂਗੇ ਅੱਜ?
ਪ੍ਰੀ ਵਰਕਆਊਟ ਤਾਂ ਪੀ ਲਓ।
ਕੱਲ ਕਿਉਂ ਨਹੀਂ ਆਇਆ ਤੂੰ? ਮੈਂ ਤਾਂ ਪਹਿਲਾਂ ਆਉਂਦਾ ਨਹੀਂ ਸੀ ਤੇਰੇ ਨਾਲ ਕੱਲ ਆਇਆ ਨਹੀਂ ਜ਼ਬਾਨ ਕਰਕੇ ਕਹਿੰਦਾ ਪੱਕਾ ਆਉਂਗਾ ਕਹਿੰਦਾ।
ਉਹ ਯਾਰ ਹੁਣ ਲੇਟ ਹੋ ਗਿਆ ਯਾਰ ਤੈਨੂੰ ਵੀ ਪਤਾ ਹੀ ਆ 7 ਵਜੇ ਘਰੇ ਵਗ ਗਿਆ ਫਿਰ
7 ਵਜੇ ਤੂੰ ਘਰੇ ਵਗ ਗਈ ਸਵਾ ਸੱਤ
ਚੈਸਟ ਲਾਉਣੇ ਚੱਲ
ਕਿਹੜੇ ਵੇਲੇ ਆਉਂਦਾ ਕਿਹੜੇ
ਫਿਰ ਮੈਂ ਤੈਨੂੰ ਸਵਾ ਸੱਤ ਵਜੇ ਲਾਉਣ ਲੱਗਿਆ ਮੈਂ ਡੀਕ
ਰੀਬਾ ਆ ਤਾਂ ਪੀ ਲੈ ਨਾ ਭਰਾਵਾ
ਤੂੰ ਕੀ ਲਾਏਗਾ ਸੱਤੇ? ਤੂੰ ਕੀ ਲਾਏਗਾ?
ਅਸੀਂ ਲਾਵਾਂਗੇ ਚੈਸਟ
ਭੈਣ ਪੰਚਾਇਤੀ ਦਾ ਸੱਤਾ ਬਣ ਕੇ ਆਇਆ ਅੱਜ।
ਪੂਰਾ।
ਹੈ ਪੂਰਾ ਸੀਰੀਅਸ ਨਾ ਬਾਹਰੋਂ ਅਸਲ 'ਚ ਨਾ ਉਹ ਜਿਹੜਾ ਉੱਥੇ ਬਾਹਰ ਖੜੇ ਗੱਲਾਂ ਕਰੀ ਜਾਂਦੇ ਸੀ ਨਾ ਇਹ ਪਲੈਨਿੰਗ ਕਰਦੇ ਵੀ ਸੀ ਜਾ ਕੇ ਐਦਾਂ ਕਰਾਂਗੇ ਐਦਾਂ ਸੀਰੀਅਸ ਹੋ ਕੇ ਗੱਲ ਕਰਾਂਗੇ ਠੀਕ
ਪੈ ਨੰਬਰਦਾਰ ਹੈ ਬਾਈ ਇਹ ਪਲੈਨਿੰਗ ਕਰ ਹਾਂ ਹਾਂ
ਕੌਣ ਕੌਣ ਆ?
ਹੈ ਇਹ ਆ ਤੇ ਤੂੰ ਵੀ ਨਾਲ ਹੀ ਸੀ।
ਤੁਸੀਂ ਸਾਰੇ ਸਾਨੂੰ ਆ
ਮੈਂ ਤਾਂ ਕੁਛ ਉਹਨੂੰ ਪੁੱਛ ਲਈ ਵੀ ਕੁਛ ਕਹਿੰਦਾ
ਹਾਂ ਤੁਸੀਂ ਤਿੰਨੇ ਅ, ਇੱਕ ਮਿੰਟ ਇਹਨਾਂ ਨੇ ਪਤਾ ਕੀ ਬਣਾਇਆ?
ਐ ਕਰ
ਉਹ ਤੇ ਚੁੱਪ ਕਰਕੇ ਬਹਿ ਗਿਆ ਆ ਕੇ ਵੀ ਮੈਂ ਸਾਈਡ ਆ। ਇਹਨੇ ਗੱਲ ਸ਼ੁਰੂ ਕਰਤੀ।
ਉਹ ਮੈਨੂੰ ਤਾਂ ਉਹਨੇ ਦਿਨੇ ਦੱਸਤਾ ਸੀ ਮੈਨੂੰ ਤਾਂ
ਇਹ ਖੜ ਗਿਆ ਇਹ ਖੜ ਗਿਆ ਸਾਈਡ ਤੇ।
ਇਹਨੇ ਪਤਾ ਕੀ ਕਿਹਾ ਕਿ ਓਏ ਇਹਨੇ ਪਤਾ ਕੀ
ਇਹਨੇ ਦਿਨੇ ਰਸਤਾ ਸੀਗਾ
ਹੈਲੋ ਗੱਡੀ ਲੈ ਕੇ ਆਵਾਂ ਕੱਲ ਨੂੰ ਹੈ
ਸੇਵਕ ਭਾਈ ਦਾ ਫੋਨ ਆ ਰਿਹਾ। ਇਹ ਕੀ ਪਤਾ ਕੀ ਕਹਿੰਦਾ ਸੱਤਾ? ਸੱਤਾ ਕਹਿੰਦਾ ਕਹਿੰਦਾ ਉਹ ਤਾਂ ਲੜੀ ਜਾਂਦੇ ਨੇ ਕਹਿੰਦਾ ਦੋ ਤਿੰਨੇ ਜਾਣੇ ਕਹਿੰਦਾ ਆਪਸ ਚ ਹਾਂ ਵੀ ਕੰਨੀ ਜੀ ਗੱਲ ਪਾਤੀ ਵੀ ਜਾ ਕੇ
ਹਾਂ ਇਹਨੇ ਸਾਨੂੰ ਸਾਨੂੰ ਕੰਨੀ ਦੀ ਗੱਲ ਪਾਤੀ ਪਹਿਲਾਂ ਹੀ।
ਕੌਣ ਲੜੀ ਜਾਂਦਾ
ਇੱਕ ਵਾਰ ਖੜਕਾ ਦੇ।
ਇਹ ਪਲੈਨਿੰਗ ਕਰਕੇ ਆਏ ਨੇ ਬਾਹਰੋਂ ਯਾਰ
ਨਹੀਂ ਨਹੀਂ ਯਾਰ
ਓਏ ਇਹ ਵੀ ਨਾਲ ਹੀ ਆ
ਵੀ ਆ ਅਸੀਂ ਮੁ-
ਇਹ ਤਾਂ
ਉਹ
ਬਾਈ ਮੈਂ ਕੁਛ ਕਿਹਾ
ਚੌੜ ਕਰਦੇ
ਕਿਹੜਾ ਘੱਟ ਹੈ
ਤੈਨੂੰ ਬਾਹਰੋਂ
ਸੀਗੇ
ਵੀ ਮੁੱਦੇ ਤੇ ਗੱਲ
ਓਏ
ਨਾ ਇਹ ਤਾਂ ਚੌੜ ਕਰ ਰਹੇ ਸੀ
ਨਹੀਂ ਗੱਲ ਸੁਣ ਸਾਲਾ ਮੈਨੂੰ ਤਾਂ ਹਾਸਾ ਤੇਰੇ ਤੇ ਹੁੰਦਾ ਪਿਆ। ਸਾਲਾ ਪਲੈਨਿੰਗ ਵੀ ਉਹਨਾਂ ਨਾਲ ਕਰਕੇ ਜਿਹੜੇ ਤੈਨੂੰ ਸਾਰਾ ਕੁਝ ਕਹਿੰਦੇ ਨੇ।
ਓਏ ਇਹਦਾ ਗੱਲ ਹੀ ਨਹੀਂ ਹੋਈ
ਹਾਂ
ਹੈ?
ਇਹਦਾ ਗੱਲ ਹੀ ਨਹੀਂ ਹੋਈ ਕੋਈ। ਇਹ ਪਤਾ ਕੀ ਗੱਲ ਹੋਈ? ਇਹ ਬ- ਆਹ ਕੱਟੋ ਪਹਿਲਾਂ।
ਆ ਸੇ
ਹਨਾ ਬਈ ਇਹੀ ਗੱਲ ਹੈ।
ਹੈ ਚੱਲ ਹੁਣੀ ਕਰ ਓਏ ਕਰ।
ਹਨਾ?
ਆ ਦੇ ਪਾਣੀ ਪਿਆ
ਬੋਲੋ
ਬਈ ਯਾਰ ਕਿਉਂ ਵਲੋਗ ਵਲੋਗ ਵੇਖ ਕੇ ਯਾਰ ਬੰਦੇ ਨੂੰ ਤੁਸੀਂ ਕਿਉਂ ਬੋਲਦੇ ਹੋ ਯਾਰ? ਮੈਨੂੰ ਤਾਂ ਨਹੀਂ ਸਮਝ ਲੱਗਦੀ ਯਾਰ।
ਹੋਰ ਕਹਿ ਸਾਡਾ ਭਰਾ ਯਾਰ ਐ ਨਾ ਕਰ ਯਾਰ ਬਾਈ ਤੂੰ ਮੇਰਾ ਸੋਹਣਾ ਵੀਰ।
ਮੈਂ ਸਾਡੇ ਨਾਲ ਲੜੀ ਜਾਂਦਾ ਆ ਕੇ।
ਤੂੰ ਹੀ ਬੋਲਦਾ ਬਾਈ ਤੂੰ ਗਲਤ ਯਾਰ।
ਮੈਂ ਤਾਂ ਹਰ
ਸਭ ਤੋਂ ਸਟਾਰਟ ਕਿਹਨੇ ਕੀਤਾ ਸੀ ਐਂ ਦੱਸ ਦੇ। ਸਟਾਰਟਿੰਗ ਤੇਰੇ ਤੋਂ ਹੋਈ ਐ। ਜਿਹੜੇ ਤੁਸੀਂ ਉਹ ਸੀਆਈਡੀ ਵਾਲੇ ਵੀਡੀਓ ਜੀ ਭੇਜ
ਦੱਸ
ਹਾਂ।
ਕੇ ਇੱਕ ਦੂਜੇ ਨੂੰ ਹਿੰਦੀ 'ਚ ਹਿੰਦੀ 'ਚ ਕਨਵਰਸੇਸ਼ਨ
ਫਿਰ ਮੈਂ ਤਾਂ ਬਾਈ ਬੋਲਣ ਦਾ ਹੀ ਲੱਗਿਆ ਤੈਨੂੰ ਕਿਹਾ ਤੈਨੂੰ
ਓਏ ਫਿਰ ਹੋ ਕੀ ਗਿਆ?
ਕਰਦੇ ਹੋ ਨਾ।
ਨਹੀਂ।
ਉਹ ਆ ਕੇ ਤਾਂ ਰੋਣ ਵਾਲਾ ਹੋ ਗਿਆ ਯਾਰ ਸਾਲਾ।
ਕਲਾਸ ਕਾਹਨੂੰ ਰੋਣ ਵਾਲਾ ਉਹ ਚ-
ਕਲਾਸ ਤਾਂ ਤੇਰੀ ਬੇਇੱਜ਼ਤੀ ਹੋਈ ਜਾਂਦੀ ਹੈ
ਇੱਕ ਮਿੰਟ।
ਮੋਟਰਸਾਈਕਲ ਤੇ ਮੇਰੇ
ਯਾਰ
ਤੂੰ ਮੈਂ ਮੈਂ ਗੱਲ ਖੜ ਜਾ।
ਨਾਲ ਐ ਗੱਲਾਂ ਕਰਕੇ ਆਇਆ ਜਿਵੇਂ ਪਾਣੀ ਪਾਣੀ ਥੋੜਾ
ਨਹੀਂ ਨਹੀਂ ਮੈਂ ਗੱਲ ਘੁਮਾਤੀ ਕਸਮ ਲੱਗੇ ਦੀ ਅੱਖਾਂ 'ਚੋਂ ਪਾਣੀ ਆ ਗਿਆ ਸੀਗਾ। ਸੌ ਲੱਗੇ ਹੁਣ ਇੱਥੇ ਬੈਠੇ ਦੇ।
ਹਾਂ ਨਹੀਂ ਹਾਂ ਇਹ ਹੈ ਇਹਦੀ ਇਹਦੀ ਨਾ ਜ਼ਬਾਨ ਬਦਲ ਗਈ ਸੀ ਬਾਈ ਆਵਾਜ਼ ਨਾ ਇਹਦੀ
ਹਾਂ। ਨਹੀਂ ਅੱਖਾਂ ਨੂੰ ਓਏ ਗੱਲ ਸੁਣ
ਹੋ ਗਿਆ ਜੀ
ਚੱਲ ਅੱਬ ਮੇਰੀ ਗੱਲ ਸੁਣੋ ਅੱਜ ਤੋਂ ਬਾਅਦ ਆਨਲਾਈਨ ਨੂੰ ਕੁਝ ਨਹੀਂ ਕਹਿਣਾ।
ਇਧਰ ਨੂੰ ਕਰ ਅੱਖਾਂ 'ਚੋਂ ਪਾਣੀ ਆ ਗਿਆ ਸੀ ਨਾ?
ਆਫਲਾਈਨ ਤੇ ਇਹਦੀ ਕੁਛ ਮਰਜ਼ੀ ਕਰੀ ਜਾਓ ਚੱਲ ਓਏ ਆਹੋ।
ਨਹੀਂ ਨਹੀਂ ਵੀ ਓਏ ਇੱਧਰ ਖੜ ਜਾ ਚੁੱਪ ਚੁੱਪ। ਅੱਖਾਂ 'ਚ ਪਾਣੀ ਆ ਗਿਆ ਸੀ ਨਾ?
ਆ ਗਿਆ ਜੀ।
ਅ, ਸੌ ਖਾ ਜਾ।
ਬੈਠੇ ਤੂੰ
ਸੌ ਖਾ ਜਾ।
ਰੋਣਾ ਕਦਾ ਹੋਰ
ਮੈਂ ਰੋ ਪਿਆ ਸੀ ਮੈਂ ਤਾਂ ਗੱਲ ਜੀ ਘੁਮਾਤੀ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਫਿਰ ਕਿਉਂ ਰਵਾਈ ਤੁਸੀਂ ਅਗਲੇ ਨੂੰ ਜੀ?
ਓਏ ਉਹ ਬੱਸ ਕਰ ਓਏ ਬੱਸ ਕਰ ਤੂੰ
ਓਏ ਇਹਦੇ ਲਾ ਪਹਿਲਾਂ ਤਾਂ ਇਹਨੂੰ ਫੜੋ ਆ
ਆ
ਸਭ ਤੋਂ ਪਹਿਲਾਂ ਤਾਂ ਇਹ ਇਹ
ਇਹਨੂੰ ਫੜੋ ਪਹਿਲਾਂ।
ਚੱਲ ਮੈਂ ਤਾਂ ਯਾਰ ਮੈਂ ਵੀ ਨਹੀਂ ਆਉਂਦਾ ਯਾਰ। ਕੀ ਯਾਰ
ਸਾਲਾ ਦਾ ਆਹ ਡਾਇਲੋਗ ਜਿਹਾ ਬੋਲ ਗਿਆ ਰੇਕ ਨਿਕਲ ਜਾਂਦਾ। ਮੈਂ ਹੀ ਚਾਹੀਦਾ ਜੋ ਹੁੰਦਾ ਨਾਲੇ ਸਾਰੇ
ਮੈਂ
ਉਧਰ ਆ ਗਿਆ
ਹੁੰਦੇ ਹੋ।
ਤੇਰੇ ਭਾਈ ਨਾਲ ਖੜਾ ਯਾਰ ਮੈਂ ਪੂਰਾ ਹੱਕ ਚ ਯਾਰ ਬਸ ਜਾਂਦਾ ਜੀ ਆ ਜਾ ਬਾਈ ਉਰਾਂ ਆ ਜਾ ਯਾਰ।
ਤੇ ਭਾਈ ਤੋਂ ਗੁੱਟ ਤੇ ਖੜਾ ਜਾ ਫਿਰ ਉੱਥੇ।
ਓਏ
ਪਹਿਲਾਂ
ਉਹ ਕਿਉਂ ਰਾ ਤੂੰ ਜਾ ਉੱਥੇ
ਕਿੱਥੇ ਜਾਣੇ ਕਿੱਥੇ ਲੈ ਕੇ ਜਾਣਾ ਕਿੱਥੇ ਜਾਉਂਗੇ ਉਹਨੂੰ ਲੈ ਕੇ।
ਹੈਂ? ਕਿਉਂ ਕਿਵੇਂ?
ਆਹ ਹੱਥ ਪਰਾਂ ਕਰ ਕਿੱਥੇ ਵੜਿਆ?
ਜਿੰਮ ਲਾਵਾਂਗੇ ਯਾਰ
ਨਹੀਂ ਕਹਿਣਾ ਜੰਮ ਲਾ ਉਹ ਚੱਲ।
ਹੱਥ ਪਰਾਂ ਕਰ।
ਆ ਯਾਰ ਬਾਈ ਮੈਂ ਤਾਂ ਯਾਰ ਚੱਲ ਓਏ ਚੱਲੀਏ ਘਰੇ ਯਾਰ ਚੱਲ ਚੱਲੀਏ ਯਾਰ ਤੂੰ ਚੱਲ ਮੈਂ ਪਰਾਂ ਹੋ ਜਾ ਯਾਰ
ਫਿਰ ਹੁਣ ਯਾਰ ਤੈਨੂੰ ਪਤਾ ਨਹੀਂ ਕੈਮਰਾ ਚੱਲਦਾ ਪਿਆ ਯਾਰ ਤੂੰ ਕੀ ਕਰੀ ਜਾਂਦਾ?
ਉਹ ਨਾਲਾ ਜੰਮ ਯਾਰ ਤੂੰ ਫਿਰ
ਬਾਈ ਮੈਂ ਤਾਂ ਘਰੇ ਜਾਣਾ ਯਾਰ ਪਰਾਂ ਹੋ
ਉਹ ਜਾਣਦਾ
ਭਾਗ ਜਾ ਯਾਰ ਆ ਜਾ
ਬਾਈ ਪਰਾਂ ਹੋ ਯਾਰ ਸਮਾਨ
ਜਾਣ ਮੇਰੇ ਘਰ ਜਾਣ ਵਾਲੇ
ਜਾ ਕਰ ਜਾ ਤੇ ਦੇ ਲਾਵਾਂਗੇ ਤੇਰੇ
ਯਾਰ
ਇਹਦੇ 'ਚ ਹੈ ਕੀ ਇਹ ਦੱਸ ਦੇ।
ਨਾ ਖਾਲੀ ਆ।
ਖਾਲੀ ਕਿਉਂ ਹੈ ਸਮਾਨ ਹੈ ਯਾਰ ਕਿਉਂ ਕਿਉਂ ਦਿਖਾਵਾਂ ਯਾਰ ਸੌ ਕੁਛ ਹੁੰਦਾ ਯਾਰ।
ਖੋਲ ਕੇ ਦਿਖਾ। ਖੋਲ ਕੇ ਦਿਖਾ ਕੀ ਹੈ ਝੋਲੇ 'ਚ। ਸੌ ਸੌ ਕੁਝ ਕੀ ਆ ਤੇਰੇ ਕੋਲ ਦੱਸ।
ਮੈਂ ਤਾਂ ਯਾਰ ਜਾਣਾ ਯਾਰ ਬਈ ਯਾਰ
ਇਹ 'ਚ ਭਾਵੇਂ ਕੁੱਤੇ ਦਵਾਈਆਂ ਆਉਣਗੀਆਂ।
ਮੈਂ ਨਹੀਂ ਆਉਂਦਾ ਯਾਰ ਹੁਣ ਨਾ ਮੈਂ ਬਲੌਗ ਚ ਆਇਆ ਨਾ ਮੈਂ ਵਰਕਆਊਟ ਲਾਵਾਂ ਯਾਰ
ਹਾਈ ਟੈਕ ਦੇ ਇੰਜੈਕਸ਼ਨ।
ਬਲੌਗ ਚ ਆ ਗਿਆ।
ਜਿਹੜਾ ਲਾਸਟ ਆਈ ਹੈ
ਓਏ ਕੁਝ ਨਹੀਂ ਇਹਨੇ ਉੱਥੋਂ ਉੱਠ ਕੇ ਇੱਥੇ ਬਹਿਣਾ ਸੀ ਉਹ ਬਹਿ ਗਿਆ ਵਾ ਤੇ ਲੈ ਦਿਖਾ
ਕੀ ਦੇਖ ਲਾ ਮਕਲਾਵਾ ਕੇਲੇ ਨੇ ਯਾਰ ਬਰਫ ਉਹ ਹੈ
ਵਿਖਾ ਬੈਗ ਚੈੱਕ ਕਰਾ ਪਹਿਲਾਂ ਤੂੰ।
ਉੱਥੇ ਕਰਾਵਾਂਗੇ
ਉਹ ਖੜਦਾ ਹੀ ਦਿਖਾ ਨਾ ਲੈ ਲੈ ਪ੍ਰੋਟੀਨ ਹੈ।
ਓਏ ਫਟ ਜੂਗਾ ਬੈਗ ਓਏ।
ਹਾਂ।
ਆ ਕੇਲੇ ਨੇ।
ਏ
ਟੋਪੀ
ਟੋਪੀ।
ਮੈਂ ਐਡੇ ਬੈਗ ਤਿੰਨ ਚੀਜ਼ਾਂ ਨੇ ਬਸ। ਕੇਲਾ ਖਾ ਹੁੰਦਾ ਟੋਪੀ ਪਾ ਹੁੰਦਾ।
ਬਾਬਾ ਜੀ ਸਤਿ ਸ਼੍ਰੀ ਅਕਾਲ।
ਓਕੇ।
ਬਾਬਾ ਜੀ ਆ ਗਏ।
ਬੈਗ ਦੀ ਵਾਹ ਜੀ ਵਾਹ।
ਲਾਸਟ ਅੱਜ ਲਾਸਟ
ਹੋਰ ਬਾਬਾ ਜੀ ਠੀਕ ਠਾਕ ਹੋ?
ਹਾਂ ਵਧੀਆ ਜੀ।
ਅੱਜ ਲੱਗਾ ਯਾਰ ਸਾਰਾ ਦਿਨ ਬਾਅਦ ਇਹ ਤਾਂ ਹਟਾਉਂਗੇ
ਇਹ ਬਾਬਾ ਜੀ ਨੂੰ ਪਛਾਣੋ ਕੌਣ ਨੇ? ਇਹ ਬਾਬਾ ਜੀ ਨੂੰ ਪਛਾਣੋ ਪਹਿਲਾਂ।
ਆ ਜਾਓ ਯਾਰ ਲਾਈਏ ਜਿੰਮ ਯਾਰ ਕੱਲਾ
ਸੱਤੇ ਕੱਲ ਤੋਂ ਬਈ ਉਹਦਾ ਆ ਜਾ ਕਰੀ ਕੱਲਾ ਚੰਗਾ
ਅਰੇ ਮੇਰੇ ਨੰਬਰ ਤੇ ਨਾ ਪੰਜਾਬੀ ਚ ਲੁੱਚਮੈਨ ਲਿਖ ਲਓ।
ਕੀ ਰੱਖੀਏ?
ਲੁੱਚਮੈਨ।
ਉੱਚ ਹੈ? ਕੀ ਰੱਖੀ ਤੇਰਾ ਨਾਮ?
ਲੁੱਚਮੈਨ।
ਠੀਕ ਹੈ।
ਆ ਭਰਾ ਨੇ ਨਾਮ ਦਿੱਤਾ ਮੈਨੂੰ।
ਲੋ
ਆ ਸਾਡਾ ਭਰਾ ਆਇਆ ਅੱਜ ਜਿੰਮ ਚ ਇਹਨੇ ਮੈਨੂੰ ਨਵਾਂ ਨਾਮ ਦਿੱਤਾ ਲੁੱਚਮੈਨ।
ਨਹੀਂ ਉਹਨੇ ਤਾਂ ਉਹਨੇ ਤਾਂ ਇੱਕ ਵਾਰੀ ਕਿਹਾ ਦਸ ਵਾਰੀ ਤੂੰ ਕਹਿ।
ਨਹੀਂ ਫਿਰ ਤਾਂ ਹੀ ਪੱਕੇਗਾ ਨਾ।
ਨਹੀਂ ਮੇਰੀ ਮੇਰੀ ਗੱਲ ਸੁਣੋ।
ਉਹਨੇ ਤਾਂ ਇੱਕ ਵਾਰ ਵੀ ਨਹੀਂ ਗਿਆ।
ਨਹੀਂ ਕਹਿਤਾ ਉਹਨੇ ਕਿਹਾ ਸੀ।
ਕੀ? ਉਹਨੇ ਇੱਕ ਵਾਰੀ ਕਿਹਾ ਨਾ।
ਮੈਂ ਵੀ ਇੱਕ ਵਾਰੀ ਕਿਹਾ ਨਾ ਹੈਗੇ ਆ।
ਤੂੰ ਮੰਨ ਵੀ ਗਿਆ ਫਿਰ। ਹੈਗੇ ਹੋ ਲੁੱਚਮੈਨ?
ਬਿਲਕੁਲ ਸਿਰੇ ਵਾਲੇ।
ਇਹਦਾ ਕਲਿੱਪ ਫਿਰ ਲੱਗਣੀ ਤਾਂ ਹੈ ਨਹੀਂ ਜੀ ਇਹਦਾ।
ਕਿਉਂ?
ਲਾ ਦੋਗੇ ਜੀ?
ਹਾਂ।
ਲੱਗੇਗੀ।
ਲੱਗੇ ਕਿਉਂ ਨਹੀਂ?
ਲੈ।
ਮੈਨੂੰ ਇੱਥੇ ਕਿਹੜਾ ਕੁੜੀ ਦਾ ਸਾਧੂ ਲੋਕ ਵਹਿੰਦੇ ਨੇ।
ਹਾਂ।
ਆਪਣੇ ਵਰਗੇ ਹੀ ਨੇ।
ਓਏ ਲੱਗੇਗੀ ਤੇਰੀ ਵੀ।
ਹਾਂ।
ਕਿਹੜੀ ਉਹਦਾ ਕੋਈ ਚੱਕਰ ਨਹੀਂ ਉਹਦਾ ਲਾ ਦੇ ਜੀ
ਉਹ ਉਹ ਕਿਸੇ ਦਾ ਧਿਆਨ ਹੀ ਨਹੀਂ ਜਾਣਾ।
ਉਹਦਾ ਥੰਬਨੇਲ ਤੇ ਲਾ ਦੇ ਜੀ।
ਹਾਂ। ਨਾਲ ਗੋਲ ਚੱਕਰ ਮਾਰ ਕੇ।
ਹਾਏ ਹਾਏ।
ਅੱਜ ਤੋਂ ਬਾਅਦ ਟਾਰਗੇਟ ਚੇਂਜ ਹੈ ਆਪਣਾ ਠੀਕ ਹੈ?
ਹੂੰ।
ਟਾਰਗੇਟ ਅੱਜ ਤੋਂ ਬਾਅਦ ਲੁੱਚ ਮੈਨ ਹੁਣ ਜਿਹੜੇ ਥੰਬਨੇਲ ਹੋਣਗੇ ਤੇ ਜਿਹੜੀ ਥੱਲੇ ਰਿਟਨ ਹੋਇਆ ਕਰੇਗਾ ਉਹ ਲੁੱਚਮੈਨ ਦੇ ਨਾਂ ਤੋਂ ਹੋਇਆ ਕਰੇਗਾ ਠੀਕ ਹੈ?
ਲੁੱਚਮੈਨ।
ਕਿਉਂਕਿ ਬੰਦਾ ਸਾਡਾ ਰਜੈਨ ਪਾ ਗਿਆ। ਕਹਿੰਦਾ ਮੈਨੂੰ ਹਾਈਪ ਨਹੀਂ ਚਾਹੀਦੀ।
ਫੇਮ ਤੋਂ ਫੇਮ ਤੋਂ ਪਰੇ ਆ ਹਨਾ
ਕਿਆ ਮੈਂ ਹਾਂ ਕਿਆ ਮੈਂ ਗੁਮਨਾਮ ਹੀ ਠੀਕ ਆ ਕਹਿੰਦਾ ਮੈਂ।
ਹਾਂ ਨੇਮ ਫੇਮ ਤੋਂ ਪਰੇ ਹੋ ਗਏ। ਹਾਂ ਕਹਿੰਦਾ ਜਿੰਨਾ ਖੱਟ ਲਿਆ ਓਨਾ ਹੀ ਬੜਾ ਹੈ।
ਕੋਈ ਗੱਲ ਨਹੀਂ ਯਾਰ ਘਬਰਾਈਦਾ ਨਹੀਂ ਹੁੰਦਾ।
ਬਹੁਤ ਆ ਬਈ ਇੰਨਾ ਤਾਂ ਕਹਿੰਦਾ ਬਹੁਤ ਹੈ।
ਬਹੁਤ ਹੈ।
ਤੇਰੇ ਨਾਂ ਤੇ ਆ ਗਏ ਹੋਣੇ 10 ਬਲੌਗ ਤਾਂ।
ਹਾਂ ਹੋਰ।
ਜ਼ਿਆਦਾ ਗੋਬ ਗੋਬ ਤਾਂ ਮਸ਼ਹੂਰ ਬਹੁਤ ਹੋਇਆ ਸੀ ਯਾਰ।
ਹੁਣ ਲੁੱਚ ਮੈਂ ਦੀ ਕਰਾਮਾਤ ਵੇਨੇ ਆ।
ਕੈਨੇਡਾ
ਆਹ ਵੇਖ ਲੈ ਉਧਰ ਉਹ ਵੇਖ ਲੈ ਉਧਰ ਚਲੋ
ਜਿੰਮ ਲਾਉਣਾ ਉਹਨਾਂ ਨੇ
ਆ ਉਸੇ ਮਨਿੰਦਰ ਵਾਲੀ ਹੈ
ਜੇ
ਕਿੱਥੇ ਅਮਨ ਨਾ ਇਹ ਹੋਰ ਆ। ਇਹ ਵੀ ਯਾਰ ਬਹੁਤ ਨਕਸ਼ੇ ਜਿਹੇ ਬਹੁਤ ਪਾਉਂਦਾ ਮਨਿੰਦਰ ਦੀ ਨੀ ਹੈਗੀ ਇਹ।
ਉਹੀ ਹੈ ਮਨਿੰਦਰ ਦੀ ਕੋਠੀ ਹੈ ਇਹ
ਨਾ ਉਹ ਨਹੀਂ ਹੈਗੀ ਇਹ ਹੋਰ ਆ।
ਓਏ ਉਹੀ ਹੈ ਯਾਰ ਕਨਾਡਾ ਹਾਂ ਅੱਡਾ ਹੈ।
ਇਹ ਤਾਂ ਅੱਡਾ ਯਾਰ ਐਸ ਕੇਸ ਇਹ ਵੀ ਵੀ
ਚਲੀਏ ਯਾਰ।
ਹੈਂ
ਚਲੋ ਯਾਰ ਟਾਈਮ ਬਹੁਤ ਹੈ ਮੁੰਡੇ ਨੇ ਵੀ ਦੂਰ ਜਾਣਾ ਯਾਰ।
ਕਿੰਨੇ ਕੁ ਦੂਰ ਜਾਣਾ ਇਹਨੇ?
ਮੇਰੇ ਤੋਂ 5 ਕਿਲੋਮੀਟਰ ਅੱਗੇ ਜਾਣਾ ਇਹਨੇ।
ਚੱਲ ਮੈਂ ਚੱਲੀ ਫਿਰ
ਵਿੱਕੀ ਥੋਮਸ ਨੂੰ ਘਰ ਤੋਰਦੀ।
ਚੱਲ ਚੱਲੀਏ ਗੁਰਪ੍ਰੀਤ ਯਾਰ।
ਚੱਲ ਆ ਜਾ ਆ ਗੁਰਪ੍ਰੀਤ ਯਾਰ।
ਆ ਆ
ਸੀਕ੍ਰੇਟ ਗੱਲ ਆ।
ਨਾ ਬਈ ਐ ਨਹੀਂ ਐ ਨਹੀਂ।
ਇੱਕ ਮਿੰਟ ਗੱਲ ਸੁਣੋ। ਨਾ ਤਾਂ ਕੋਈ ਸਟਾਰਟਿੰਗ ਹੋਈ ਸੀ ਨਾ ਕੁਛ ਹੋਇਆ ਸੀਗਾ ਠੀਕ ਹੈ? ਇਹ ਵੱਧ ਤੋਂ ਵੱਧ 2-4 ਮਿੰਟ ਦੀ ਵੀਡੀਓ ਪਾਉਣੀ ਹੈ ਆਪਾਂ। ਪਾਉਣੀ ਨਹੀਂ 2000 ਦੀ ਪੱਕੀ ਹੈ।
ਹਾਂ।
ਸਿਰਫ ਇਹੀ ਪਾਉਣੀ ਹੈ।
ਹਾਂ।
ਇਸ ਵੀਡੀਓ 'ਚ ਸਿਰਫ ਤੇਰਾ ਨਾਮਕਰਨ ਹੋਇਆ।
ਨਾਮਕਰਨ ਹਾਂ।
ਠੀਕ ਹੈ ਇਦੋਂ ਐਕਸ ਦੇਖ ਲਾਂਗੇ ਕੋਈ ਨਹੀਂ ਬਟ ਇਹ 'ਚ ਕੁਛ ਐਕਸਟਰਾ ਨਹੀਂ ਬੋਲਣਾ।
ਉਹ ਵੀ ਪਾ ਦੀ ਸਟਾਰਟਿੰਗ ਵਾਲਾ ਵੀ ਥੋੜਾ ਜਿਹਾ ਪਾ ਦੀ ਤੇ ਇਹ ਵੀ ਪਾ ਦੀ ਹਾਂ।
ਤੇ ਬਸ ਤੇਰੇ ਆਹੀ ਦੱਸਣਾ ਜਿਹੜੇ ਸਾਡੇ ਵੇਖਣ ਵਾਲਾ ਵੀ ਭਾਈ ਸਾਹਿਬ ਅੱਜ ਤੋਂ ਬਾਅਦ ਕੀ ਨਾਮ ਹੈ ਆਪਣਾ?
ਚੱਲਦਾ ਨਹੀਂ ਹੈਗਾ ਨਾਮਕਰਨ ਹੋ ਗਿਆ ਹੈ
ਲੁੱਚਮੈਨ।
ਥੋੜਾ ਉੱਚੀ ਬੋਲ ਕੇ। ਕਿ ਸਾਰੇ ਮੇਰੇ ਸਾਰੇ ਸਰੋਤੇ ਹੋ ਮੈਨੂੰ ਮੈਨੂੰ ਵੇਖਣ ਵਾਲੇ ਹੋ।
ਨਹੀਂ ਨਹੀਂ ਇਹ ਜ਼ਿਆਦਾ ਹੋ ਜਾਏਗਾ ਮੇਰਾ।
ਉਹ ਵਾਲਾ ਹੋ ਗਿਆ ਕੰਮ ਉਦਣ ਵਾਲਾ।
ਐ ਤੂੰ ਐ ਇਹ ਤੋਂ ਪੁੱਛੋ ਕੀ ਨਾਮ ਹੈ ਬਾਈ ਇਹਦਾ?
ਜ਼ਿਆਦਾ ਹੋ ਜਾਏਗਾ ਫਿਰ।
ਦੱਸ ਦੇ ਆਪ ਹੀ ਦੱਸ।
ਤੂੰ ਦੱਸ ਉਹ ਤਾਂ ਦੱਸੂ ਏ ਤੂੰ ਦੱਸ ਤੂੰ ਦੱਸ ਐਡਾ ਵੀ ਸ਼ਰੀਫ ਨਾ ਬਣ ਦੱਸ ਓਏ ਓਏ ਦੱਸ ਹਾਂ ਹਾਂ ਦੱਸ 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 ਕੀ ਨਾਮ ਹੈ ਸਾਲਾ ਸੀਆਈਡੀ ਵਾਲਾ ਦਇਆ
ਐਡਾ ਵੀ ਸ਼ਰੀਫ ਨਾ ਬਣ ਤੂੰ ਬਹੁਤ ਕੁਝ ਕਿਹਾ ਤੈਨੂੰ ਇਹਨੇ ਹਾਂ ਹੁਣ ਡਰ ਨਾ ਹੁਣ ਤੇਰੇ ਤੋਂ ਕੰਡਾ ਲਾਲ ਸੂਈ ਹਟ ਗਈ ਤੇਰੇ ਤੋਂ ਹੁਣ ਤੂੰ ਬੋਲ
ਲੁੱਚਮੈਨ।
ਕੀ ਨਾਮ ਇਹਦਾ
ਲੁੱਚਮੈਨ ਵੀਰ ਜੀ।
ਹਾਂ ਪਿੱਛੇ
ਲੁੱਚਮੈਨ ਵੀਰ ਜੀ।
ਬਾਹਲੀ ਰਿਸਪੈਕਟ ਦਿੰਦਾ ਓਏ।
ਮੈਂ ਪਿੱਛੇ ਵੀਰ ਜੀ ਬੋਲਾ ਵੀ ਕਿ ਮੈਨੂੰ ਨਾ ਕੁਝ ਕਹਿ ਦੇ ਕਿਤੇ
ਵੀਰ ਜੀ।
ਬਾਹਲੀ ਰਿਸਪੈਕਟ ਦਿੰਦਾ ਇਹ ਤਾਂ ਯਾਰ।
ਨਾ ਭਰਾ ਸਾਡਾ ਯਾਰ ਭਰਾ ਸਾਡਾ ਯਾਰ ਚਲੋ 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 ਯਾਰ ਓਕੇ ਜੀ ਚਲੋ ਯਾਰ
ਚਲੋ ਠੀਕ ਹੈ ਲੋ ਜੀ ਆਹ ਵੀਡੀਓ ਵਿੱਚ ਸਿਰਫ 2-4 ਮਿੰਟ ਦੀ ਵੀਡੀਓ ਸਿਰਫ ਇੱਕ ਬੰਦੇ ਲਈ ਸਪੈਸ਼ਲ ਸੀਗੀ ਕਿ ਅੱਜ ਤੋਂ ਬਾਅਦ ਆ ਕੁਛ ਹੋਇਆ ਕਰੇਗਾ ਲੁੱਚਮੈਨ ਦੇ ਨਾਂ ਤੋਂ ਬਾਅਦ ਚ ਸੁਪਰਮੈਨ ਵੇਖਿਆ ਹੋਣਾ ਹੈ, ਸ਼ਕਤੀਮੈਨ ਵੇਖਿਆ ਹੋਣਾ ਹੈ, ਸਪਾਈਡਰਮੈਨ ਵੇਖਿਆ ਹੋਣਾ ਹੈ।
ਹੁਣ ਤੁਸੀਂ ਲੁੱਚਮੈਨ ਵੇਖੋਗੇ।
ਆ ਲੋ ਲੁੱਚਮੈਨ ਵੇਖੋਗਾ ਚਲੋ ਠੀਕ ਹੈ ਜੀ ਓਕੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
Yeah.